ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਅੱਜ ਮੁੜ ਤੋਂ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਇਆ। PRTC ਦਾ ਚੰਡੀਗੜ੍ਹ ਡਿਪੂ ਬੰਦ ਕੀਤਾ ਗਿਆ ਹੈ। ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਸਾਰਿਆਂ ਦੇ ਵੱਲੋਂ ਚੰਡੀਗੜ੍ਹ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਲੰਮੇ ਸਮੇਂ ਤੋਂ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਦੱਸ ਚੁੱਕੇ ਹਾਂ ਕਿ ਸਾਡੀਆਂ ਇਹ ਵਾਲੀਆਂ ਮੰਗਾਂ ਨੇ, ਪਰ ਅਜੇ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਜਿਸ ਨੂੰ ਲੈ ਕੇ ਅਸੀਂ ਮੁੜ ਤੋਂ ਧਰਨੇ ਤੇ ਬੈਠੇ ਹਾਂ। ਕਈ ਰੂਟਾਂ ਦੇ ਲੋਕ ਜਿਹੜੇ ਨੇ, ਸਵਾਰੀਆਂ ਜਿਹੜੀਆਂ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਤੇ ਇਸ ਗੱਲ ਤੇ ਇਸੇ ਨੂੰ ਲੈ ਕੇ ਮੁਲਾਜ਼ਮਾਂ ਦਾ ਕਹਿਣਾ ਕਿ ਸਾਨੂੰ ਪਤਾ ਹੈ ਸਵਾਰੀਆਂ ਨੂੰ ਮੁਸ਼ਕਲਾਂ ਆਉਂਦੀਆਂ ਨੇ ਤੇ ਇਸੇ ਕਰਕੇ ਅਸੀਂ ਸਰਕਾਰ ਨੂੰ ਕਈ ਵਾਰ ਆਪਣੀਆਂ ਮੁੱਖ ਮੰਗਾਂ ਜਿਹੜੀਆਂ ਉਹ ਦੱਸ ਚੁੱਕੇ ਹਾਂ ਕਿ ਇੱਕ ਤਾਂ ਸਾਡੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਦੂਜਾ ਹੋਰ ਨਵੀਆਂ ਬੱਸਾਂ ਪਾਈਆਂ ਜਾਣ। ਦਸ ਹਜ਼ਾਰ ਬੱਸਾਂ ਦੀ ਮੰਗ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਹੋਰ ਬੱਸਾਂ ਪਾਈਆਂ ਜਾਣ, ਕਿਉਂਕਿ ਬੱਸਾਂ ਘੱਟ ਹੋਣ ਕਰਕੇ ਇੱਕ ਬੱਸ ਦੇ ਵਿੱਚ ਵਧੇਰੇ ਸਵਾਰੀਆਂ ਚੜ੍ਹ ਜਾਂਦੀਆਂ ਨੇ, ਜਿਸ ਕਰਕੇ ਕਈ ਵਾਰ ਸੜਕ ਹਾਦਸੇ ਵੀ ਵਾਪਰਦੇ ਨੇ। ਸੋ ਸਵਾਰੀਆਂ ਨੂੰ ਇੱਕ ਵਾਰ ਮੁੜ ਤੋਂ ਅੱਜ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਕਿਉਂਕਿ ਸਰਕਾਰੀ ਬੱਸਾਂ ਬੰਦ ਨੇ। ਤੇ ਕਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਨੇ PRTC ਤੇ ਪਨ ਬੱਸ ਦੇ ਮੁਲਾਜ਼ਮ, ਇੱਕ ਵਾਰ ਉਹ ਸੁਣਦੇ ਆ ਕਿ ਮੁੱਖ ਮੰਗਾਂ ਕਿਹੜੀਆਂ ਨੇ।
ਮੇਰਾ ਗੁਰਪ੍ਰੀਤ ਸਿੰਘ ਕੰਬੋਜ ਜੀ ਤੇ ਮੈਂ ਪ੍ਰਧਾਨ ਚੰਡੀਗੜ੍ਹ ਡਿਪੂ।
ਹਾਂਜੀ, ਤੁਸੀਂ ਅੱਜ ਪ੍ਰੋਟੈਸਟ ਕੀਤਾ ਤੇ ਕੀ
ਪਰ ਸਰ ਸਰ ਅਸੀਂ ਇਹ ਕੀਤਾ, ਦੇਖੋ ਸਾਡੇ ਡਿਪੂ ਦੇ ਵਿੱਚ ਇੱਕ ਗੁੰਡਾਗਾਹੀ, ਧੱਕਾ, ਮੈਨੇਜਮੈਂਟ ਦਾ ਰਵੱਈਆ ਇੰਨਾ ਗੰਦਾ ਹੋ ਚੁੱਕਿਆ ਹੈ।
ਤਾਂ ਮੈਨੂੰ ਫੇਰ ਇੱਥੇ ਚੰਡੀਗੜ੍ਹ ਆਉਣਾ ਪੈ ਗਿਆ। ਆ ਕੇ ਮੈਂ ਮੈਂ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਪੰਪ ਤੇ ਨਾ ਲਾਓ, ਇੱਥੇ ਸੌ ਪੰਪ ਨਿਕਲਦੇ ਨੇ, ਮੈਂ ਛੱਡ ਕੇ ਆਉਂਦਾ ਫੜ ਕੇ।
ਜਿਹੜੇ ਡਿਪੂ 'ਚੋਂ ਅਸੀਂ ਚੇਂਜ ਕਰਾਏ ਤੇ ਬੰਦੇ, ਚੇਅਰਮੈਨ ਸਾਹਿਬ ਨੂੰ ਆਡੀਓ ਕਲਿੱਪ ਸਾਰਾ ਕੁਝ ਸਮਾਨ ਦਿਆ ਸੀ, ਪਰ ਕਿਤੇ ਨਾ ਕਿਤੇ ਉਹ ਦੋ ਤਿੰਨ ਮਹੀਨੇ ਸੈਂਟਰ ਫਲੈਂਗ 'ਚ ਭੇਜ ਕੇ ਫੇਰ ਉਹ ਬੰਦਿਆਂ ਨੂੰ ਇੱਥੇ ਬਿਰਾਜਮਾਨ ਕਰਿਆ ਜਾ ਰਿਹਾ ਸੀਟਾਂ ਤੇ, ਜਿਹੜੇ ਬੰਦੇ ਕਰਪਸ਼ਨ ਕਰਦੇ ਸੀ।
ਜਦ ਮੈਨੂੰ ਇਹਨਾਂ ਨੇ ਮੌਕੇ ਦਾ ਇਸ ਗੱਲ ਤੇ ਮੈਨੂੰ ਬਹੁਤ ਗੁੱਸੇ ਪਿਆ, ਟਰਾਲੀ ਜਿਹੜਾ ਕੁਝ ਕਰਨਾ
ਪਰ ਫਿਰ ਉਸ ਤੋਂ ਬਾਅਦ ਕਿਲੋਮੀਟਰ ਮਾਲਕਾਂ ਵੱਲੋਂ ਸਾਡੇ ਕਨੈਕਟਰ ਨੂੰ ਮਾਇਆ ਭੈਣਾਂ ਦੀ, ਕੁੜੀਆਂ ਦੀ ਗਾਲਾਂ ਕੱਢੀ ਜਾ ਰਹੀਆਂ, ਧਮਕੀ ਦਿੱਤੀ ਜਾ ਰਹੀ ਡਿਪੂ ਦੇ ਵਿੱਚ ਆ ਤੈਨੂੰ ਮਾਰ ਦਾਂਗੇ, ਕਿਉਂਕਿ ਸਾਡੀ ਮੈਨੇਜਮੈਂਟ ਦੇ ਅਧਿਕਾਰੀ ਉਹ ਕਿਲੋਮੀਟਰ ਮਾਲਕਾਂ ਨਾਲ ਘੁਲੇ ਮਿਲੇ ਹੋਏ ਆ, ਉਹਨਾਂ ਦੇ ਗੱਡੀਆਂ ਦੇ ਕਿਲੋਮੀਟਰ ਵੱਧ ਕਰਾਉਂਦੇ ਆ, ਪੈਸਾ ਜੇਬਾਂ 'ਚ ਆ ਰਿਹਾ, ਉਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੇ।
ਕੱਢ ਲਈ, ਜਿਹੜੇ ਤੂੰ ਸੱਪ ਕੱਢਣੇ ਸੀ, ਮੈਂ ਜੀ ਬਹੁਤ ਸੱਪ ਕੱਢੇ। ਮਹੀਨੇ ਦੇ ਅੰਦਰ ਅੰਦਰ ਮੈਂ ਬਹੁਤ ਕੇਸ ਫੜੇ ਇਹਨਾਂ ਦੇ। ਟੈਂਕਰ ਫੜਿਆ, ਇਹਨਾਂ ਪੰਜਾਹ ਹਜ਼ਾਰ ਲੀਟਰ ਪੂਰੇ ਦਸ ਮਹੀਨੇ ਟੈਂਕਰ ਚੋਰੀ ਹੋਇਆ। ਇਹਨੂੰ ਸੌ ਜਿਹੜਾ ਸਟਾਕ ਉਹਦੇ ਨਾਲ ਫੜਨਾ ਸੀ, ਉਹ ਟੈਂਕਰ ਫੜ ਕੇ ਮੈਂ ਇਹਨਾਂ ਨੂੰ ਪੂਰੇ ਮੂਵੀ ਬਣਾ ਕੇ, ਪੂਰੀਆਂ ਫੋਟੋ ਬਣਾ ਕੇ, ਤੇ ਬਾਅਦ ਤੋਂ ਬੰਦਾ ਫੜ ਕੇ ਲੈ ਕੇ ਆਏ।
ਪਰ ਅਸੀਂ ਡਿਪੂ ਇਸੇ ਕਰਕੇ ਬੰਦ ਕਰਿਆ ਹੋਇਆ ਕਿ ਉਹ ਬੰਦਿਆਂ ਦੇ ਪ੍ਰੋਪਰ ਕਾਰਵਾਈ ਹੋਵੇ ਤੇ ਉਹਨਾਂ ਦੀ ਗੱਡੀਆਂ ਦੇ ਟੈਂਡਰ ਜਿਹੜੇ ਰੱਦ ਹੋਣ ਤੇ ਮਹਿਕਮਾ ਵੀ ਪੁਲਿਸ ਕਾਰਵਾਈ ਕਰਾਵੇ ਤੇ ਅਸੀਂ ਵੀ ਮਹਿਕਮਾ ਕਾਰਵਾਈ ਵੀ ਹੋਵੇ ਤੇ ਪੁਲਿਸ ਕਾਰਵਾਈ।
ਇਹ ਲੋਕ, ਇਹ ਅਫਸਰ, ਇਹਨਾਂ ਨੇ ਉਹ ਜਦੋਂ ਮੋਦੀ ਰਕਮ ਲੈ ਕੇ
ਸੋ ਜਿਹੜਾ ਅਮਨਦੀਪ ਡੀਆਈ ਹੈ, ਪਹਿਲਾਂ ਉਹਨੇ ਕਰਪਸ਼ਨ ਦੇ ਸਬੂਤ ਵੀ ਅਸੀਂ ਪੰਜਾਬ ਸਰਕਾਰ ਨੂੰ ਦੇ ਚੁੱਕੇ, ਚੇਅਰਮੈਨ ਸਾਹਿਬ ਨੂੰ ਦੇ ਚੁੱਕੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ।
ਉਹਦੇ ਇਨਕੁਆਰੀ ਹੱਕ 'ਚ ਕਰਾਈ। ਸਾਨੂੰ ਇਗਨੋਰ ਕਰੀ ਐਮਡੀ ਨੇ ਤੇ ਅਸੀਂ ਇੱਕ ਸੁਣਿਆ ਸੀ।
ਉਹਨਾਂ ਨੂੰ ਟਰਮੀਨੇਟ ਕਰਕੇ ਫਿਰ ਇਨਕੁਆਇਰੀ ਲਾਈ ਜਾਵੇ ਜੀ।
ਜਦੋਂ ਅਸੀਂ ਇਹ ਮਾਮਲਾ ਐਮਡੀ ਸਾਹਿਬ ਦੇ ਧਿਆਨ 'ਚ ਲਿਆਂਦਾ
ਹਾਂ, ਤੁਸੀਂ ਹੜਤਾਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਇਹਦਾ ਆਮ ਆਦਮੀ ਪਾਰਟੀ ਨੂੰ ਕੀ ਫਰਕ ਪਏਗਾ ਇਹਦਾ?
ਤਾਂ ਮੈਨੂੰ ਇੱਕ ਹੋਰ ਚਾਰਜ ਸ਼ੀਟ ਜਾਰੀ ਕਰ ਦਿੱਤੀ ਗਈ ਕਿ ਤੂੰ ਇਹ ਮਾਮਲਾ ਐਮਡੀ ਸਾਹਿਬ ਦੇ ਧਿਆਨ 'ਚ ਕਿਉਂ ਲਿਆਂਦਾ।
ਆਮ ਆਦਮੀ ਪਾਰਟੀ ਤਕਰੀਬਨ ਸੌ ਪਰਸੈਂਟ ਜੀ ਜਿਹੜੇ ਵਾਅਦੇ ਕੀਤੇ ਸੀ ਵੀ ਅਸੀਂ ਕਰਪਸ਼ਨ ਦੇ ਖਿਲਾਫ ਹੈ, ਪਰ ਕਿਤੇ ਨਾ ਕਿਤੇ ਦੂਜੀ ਸਰਕਾਰਾਂ ਨਾਲੋਂ ਵੀ ਮਾੜੀ ਪਾਰਟੀ ਨਿਕਲੀ।
ਇਹ ਚਾਰਜ ਸ਼ੀਟ ਉਸ ਟਾਈਮ ਦੇ ਐਮਡੀ ਵੱਲੋਂ ਕੀਤੀ ਗਈ ਜੋ ਕਹਿੰਦੇ ਉਹ ਇਹ ਕਹਿੰਦੇ ਸੀ ਅਸੀਂ
ਇਹਨਾਂ ਨੂੰ ਨਾ ਤਾਂ ਕੋਈ ਸੁਣਵਾਈ, ਸਿਰਫ ਆਪਦੀ ਸਿਰਫ ਇੱਕ ਕੁਰਸੀ ਦੀ ਪੈ ਗਈ, ਕੁਰਸੀ ਦੇ ਲਾਲਚ 'ਚ ਰੱਸੇ ਪਏ ਆ ਵੀ ਹਾਂ ਸਾਨੂੰ ਕੁਰਸੀ ਦੀ ਖੁਸ਼ੀ ਹੋਈ ਪਈ ਆ ਉਹਨਾਂ ਨੂੰ, ਪਰ ਕਿਸੇ ਮੁਲਾਜ਼ਮ ਦੇ ਬਾਰੇ ਕੋਈ ਮੁਲਾਜ਼ਮ ਨਹੀਂ ਪੱਕਾ ਕੀਤਾ, ਕਿਸੇ ਕਰਪਟ ਅਧਿਕਾਰੀ ਤੇ ਕੋਈ ਕਾਰਵਾਈ ਨਹੀਂ ਕੀਤੀ।
ਉਸ ਤੋਂ ਬਾਅਦ ਮੈਂ ਜਿਹੜੀਆਂ ਇਹਨਾਂ ਨੂੰ ਲਗਭਗ ਤਰਤਾਲੀ ਲੱਖ ਰੁਪਏ ਦੀ ਰਿਪੋਰਟ ਦਿੱਤੀ ਗਿਆ ਸੀ ਗਬਨ ਦੀ,
ਕਿਉਂਕਿ ਜਿਹੜੇ ਸਾਡੇ ਮਨਿੰਦਰਪਾਲ ਸਿੱਧੂ ਜੀਐਮ ਹੈ, ਪਹਿਲਾਂ ਹੀ ਸੰਗਰੂਰ ਹੈ ਤਾਂ ਸੰਗਰੂਰ ਡਿਪੂ ਬੰਦ ਰਹਿੰਦਾ ਸੀ, ਫਿਰ ਚੰਡੀਗੜ੍ਹ ਆਏ, ਹੁਣ ਚੰਡੀਗੜ੍ਹ ਡਿਪੂ ਬੰਦ ਰਹਿੰਦਾ, ਕਿਉਂਕਿ ਬਾਈ ਜੋ ਵੀ ਇਹ ਕਰਪਟ ਅਧਿਕਾਰੀਆਂ ਦੇ ਨਾਲ ਮਿਲੇ ਹੋਏ ਆ, ਸਾਨੂੰ ਤਾਂ ਇੰਝ ਹੀ ਲੱਗਦਾ ਜੀ।
ਉਹ ਰਿਪੋਰਟਾਂ ਇਹਨਾਂ ਨੇ ਬਦਲੀਆਂ। ਇਹਨਾਂ ਨੇ ਉਹਦੇ ਤੇ ਕਮੇਟੀ ਗਠਿਤ ਕੀਤੀ, ਕਮੇਟੀ ਨੇ ਵੀ ਰਿਪੋਰਟ ਦਿੱਤੀ
ਆਮ ਆ- ਆਮ ਪਬਲਿਕ ਨੂੰ ਵੀ ਇਹਦੇ ਨਾਲ ਦਿੱਕਤ ਹੋਊਗੀ ਅੱਜ?
ਇਹ ਰਿਪੋਰਟਾਂ
ਦੇਖੋ, ਆਮ ਪਬਲਿਕ ਤੋਂ ਅਸੀਂ ਮਾਫੀ ਮੰਗਦੇ ਹਾਂ। ਅਸੀਂ ਸਰਕਾਰ ਨੂੰ ਪਹਿਲਾਂ ਵੀ ਗੁਹਾਰ ਲਾਈ ਹੈ ਵੀ ਦਸ ਹਜ਼ਾਰ ਬੱਸ ਪਾਓ।
ਇਹ ਰਿਪੋਰਟਾਂ ਦੇ ਬਦਲੇ
ਅਸੀਂ ਇਸੇ ਕਰਕੇ, ਕਿਉਂਕਿ ਸਵਾਰੀਆਂ ਡਿੱਗ ਜਾਂਦੀ ਦੀਆਂ, ਅੱਜ ਕੱਲ੍ਹ ਆਮਦਨ ਕਰਕੇ ਸਵਾਰੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਉਹ ਡਰਾਈਵਰ ਦੇ ਗਲ ਪੈ ਜਾਂਦੇ ਆ।
ਮੈਂ ਜਦੋਂ ਉਹ ਟਕਰਾਅ ਮੈਨੂੰ ਮੌਕੇ ਦੇ ਉੱਤੇ ਨੇ ਕਿਹਾ ਵੀ ਇਸ ਬੰਦਾ ਇਹ ਬੰਦਾ ਮੈਨੂੰ ਪਸੰਦ ਨਹੀਂ, ਮੈਂ ਨਹੀਂ ਇਹਨੂੰ ਰੱਖਣਾ।
ਪਰ ਸਰਕਾਰ ਨੇ ਸੁਪਰੀਮ ਕੋਰਟ ਦੇ ਜਿਹੜੇ ਕਾਨੂੰਨ ਹੈ ਬਹੁਤ ਹਾਈ ਪਲੇਟ ਹੋਏ ਪਏ ਆ। ਪਰ ਕਿਤੇ ਨਾ ਕਿਤੇ ਅਸੀਂ ਬਵੰਜਾ ਸਵਾਰੀਆਂ ਅਲਾਉਡ ਕਰੀਆਂ, ਪਰ ਪੰਜਾਬ ਸਰਕਾਰ ਨੂੰ ਦਸ ਹਜ਼ਾਰ ਬੱਸ ਪਾਵੇ, ਪੰਜਾਬ ਦੀ ਜਨਤਾ ਨੂੰ ਜਿਹੜੇ ਸਫ਼ਰ ਸਹੂਲਤ ਵਧੀਆ ਮਿਲੇ, ਨਾਲੇ ਪੰਜਾਬ ਦੇ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਬਾਹਰ ਜਾਣ ਦੀ ਲੋੜ ਨਹੀਂ ਪੈਣੀ।
ਸਿਰਫ ਇਸ ਗੱਲ ਪਿੱਛੇ ਕਿ ਮੈਂ ਉਹ ਸਕੈਂਡਲ ਫੜਿਆ ਸੀਗਾ। ਇਮਾਨਦਾਰੀ ਦਾ ਮੈਨੂੰ ਇਹ ਨਾਮ ਮਿਲਿਆ ਵੀ ਪੰਜਾਹ ਪਰਸੈਂਟ ਹੈਂਡੀਕੈਪ ਬੰਦਾ। ਮੈਂ ਰੋਜ਼ ਉਹਨੂੰ ਸਾਢੇ ਤਿੰਨ ਸੌ ਚਾਰ ਸੌ।